ਕੀ ਗੱਲ ਆ?
ਹਾਂਜੀ ਬਾਬਾ ਜੀ, ਆਪਾਂ ਕਹਿੰਦੇ ਸੀਗੇ ਆਪਣੇ ਜਿਹੜੇ ਮੋਗੇ ਵਾਲਾ ਬਾਬਾ ਨਾ ਸ਼ਿਵਮ ਨਾਥ।
ਹਾਂਜੀ।
ਹਾਂਜੀ, ਇਹਦੇ ਕੋਲੇ ਆਪਾਂ ਨਾ ਬੱਚੀ ਨੂੰ ਪਹਿਲਾਂ ਫੋਨ ਲਾਇਆ ਸੀਗਾ ਅਸੀਂ ਇਹਨਾਂ ਨੂੰ, ਤੇ ਅਸੀਂ ਕਿਹਾ ਵੀ ਐਂ ਕਰਕੇ ਸਾਡੀ ਬੱਚੀ ਤੁਰਦੀ ਨੀ ਹੈਗੀ ਵੀ ਦਵਾਈਆਂ ਤੇ ਅਸੀਂ ਪੈਸੇ ਲਾ ਕੇ ਥੱਕ ਗਏ ਆ ਵੀ ਨਹੀਂ ਤੁਰਦੀ ਗੀ।
ਅੱਛਾ ਜੀ।
ਸਾਨੂੰ ਕਹਿੰਦੇ ਸੀ ਵੀ ਤੁਸੀਂ ਬੱਚੀ ਨੂੰ ਇੱਥੇ ਲਿਆਓ ਵੀ ਅਸੀਂ ਤੋਰ ਕੇ ਭੇਜਾਂਗੇ।
ਜੀ।
ਹਾਂਜੀ, ਤੇ ਫਿਰ ਅਸੀਂ ਲੈ ਕੇ ਵੀ ਗਏ ਤੇ ਰਾਤ ਵੀ ਰਹਿ ਕੇ ਆਏ। ਸਾਨੂੰ ਕਹਿੰਦੇ ਸੀ ਵੀ ਤੁਹਾਡੀ ਕੁੜੀ ਤੁਰਨ ਲੱਗ ਜੂਗੀ ਵੀ ਤੁਸੀਂ ਦਸ ਹਜ਼ਾਰ ਰੁਪਈਆ ਦੇ ਦਿਓ।
ਅੱਛਾ।
ਤੇ ਇਹ ਜਾਣੀ ਦੇ ਪੈਸੇ ਵੀ ਦਿੱਤੇ ਸੀਗੇ ਇਹਨਾਂ ਨੂੰ, ਸੱਤ ਚੌਂਕੀਆਂ ਵੀ ਭਰਤੀਆਂ, ਪੰਜ ਕਿਹਾ ਸੀ ਸੱਤ ਭਰਤੀਆਂ, ਪਰ ਬਾਬਾ ਜੀ ਕੁੜੀ ਠੀਕ ਨਹੀਂ ਹੋਈ।
ਅੱਛਾ, ਕੌਣ ਕੌਣ ਪੈਸੇ ਮੰਗੇ ਉਹਦੇ?
ਹਾਂਜੀ।
ਕਿਸੇ ਵਿਚੋਲੇ ਨੇ ਸੀਗੇ ਕਿ ਉਹਨੇ ਆਪ ਹੀ ਮੰਗੇ ਸੀਗੇ?
ਨਹੀਂ ਨਹੀਂ, ਆਪ ਹੀ ਖੁਦ ਉਹਨੇ ਕਿਹਾ ਸੀਗਾ ਸਾਨੂੰ, ਕੋਲੇ ਸੱਦ ਕੇ ਰਾਤ ਨੂੰ ਚੌਂਕੀ ਲਾਈ ਸੀਗੀ ਉਹਨਾਂ ਨੇ, ਬਾਰਾਂ ਵਜੇ ਤੋਂ ਬਾਅਦ ਬੈਠ ਬੈਠ ਕੇ ਅੰਦਰ ਕਿਹਾ ਸੀ ਸਾਨੂੰ, ਜਿਵੇਂ ਆਪਾਂ ਪਰਦੇ ਨਾਲ ਅੰਦਰ ਨੂੰ ਗੱਲ ਕਰਦੇ ਹੁੰਦੇ ਆ, ਕਹਿੰਦੇ ਵੀ ਐਂ ਕਰਕੇ ਤੁਹਾਨੂੰ ਦਵਾਈ ਬਣਾ ਦਾਂਗੇ, ਤੁਹਾਨੂੰ ਇੰਨੇ ਪੈਸੇ ਦੇਣਾ।
ਅੱਛਾ ਜੀ।
ਕੋਈ ਦਵਾਈ ਨਹੀਂ ਸਾਨੂੰ ਦਿੱਤੀ ਹੈਗੀ ਗੀ, ਪਰ ਕੁੜੀ ਸਾਡੀ ਪੈਰਾਂ ਤੇ ਵੀ ਨਹੀਂ ਤੁਰਨ ਲੱਗੀ। ਕਹਿੰਦਾ ਸੀ ਮੈਂ ਤੁਰੀ ਤੋਰ ਕੇ ਭੇਜੂੰਗਾ।
ਅੱਛਾ ਜੀ।
ਆਪਣੀ ਬੇਟੀ ਤੇਰਾਂ ਸਾਲਾਂ ਦੀ ਆ ਬਾਬਾ ਜੀ, ਚਾਹੇ ਤੁਸੀਂ ਇੱਥੇ ਆ ਜਾਓ, ਆਪਣੇ ਵੀ ਨਾਲ ਜਿਹੜੇ ਗਏ ਸੀਗੇ ਉਹ ਵੀ ਇੱਥੇ ਹੀ ਬੈਠੇ ਆ।
ਓਕੇ ਓਕੇ ਤੁਹਾਨੂੰ ਤੁਹਾਨੂੰ ਕੀ ਕਹਿੰਦਾ ਉਹ ਵੀ ਮਤਲਬ ਪੈਸੇ ਉਹਨੇ ਆਪ ਨਗਦ ਫੜੇ ਸੀਗੇ, ਕਿਸੇ ਹੋਰ ਨੇ ਫੜੇ ਸੀ?
ਹਾਂਜੀ, ਐਡ ਦੇਖੀ ਸੀਗੀ। ਨਹੀਂ ਨਹੀਂ, ਉਹਨਾਂ ਨੇ ਆਪ ਹੀ ਉਹਨਾਂ ਨੂੰ ਫੜਾਈ ਸੀਗੇ, ਨਾਲ ਕੋਈ ਮੁੰਡਾ ਸੀਗਾ ਉਹਦੇ ਨਾਲ ਉਹਨਾਂ ਨੂੰ ਫੜਾਈ ਸੀਗੇ, ਉਹ ਨਾਲ ਹੀ ਸੀਗੇ ਉਹਦੇ।
ਅੱਛਾ, ਚੌਂਕੀ ਤੇ ਹੀ ਫੜਾਏ ਸੀਗੇ।
ਹਾਂਜੀ ਹਾਂਜੀ, ਚੌਂਕੀ ਤੇ ਨਹੀਂ ਬਾਬਾ ਜੀ, ਚੌਂਕੀ ਤੋਂ ਬਾਅਦ ਫੜਾਈ ਸੀਗੀ ਸ਼ਨੀਵਾਰ ਵਾਲੇ ਦਿਨ।
ਅੱਛਾ।
ਬਾਅਦ ਚੋਂ ਵੀ ਸੱਦਦੇ ਆ ਨਾ ਉਹ, ਵੀ ਬਹਿ ਕੇ ਸਾਡੇ ਨਾਲ ਗੱਲ ਕਰ ਲਓ ਸ਼ਨੀਵਾਰ ਨੂੰ ਵੀ, ਜਿਵੇਂ ਆਪਾਂ ਕਹਿ ਦਿੰਦੇ ਆ ਵੀਰਵਾਰ ਨੂੰ ਤਾਂ ਚੌਂਕੀ ਹੁੰਦੀ ਸੀਗੀ, ਸ਼ਨੀਵਾਰ ਨੂੰ ਤੇ ਐਤਵਾਰ ਨੂੰ ਕਹਿੰਦੇ ਸੀਗੇ ਵੀ ਨੰਬਰ ਕਟਾ ਕੇ ਬਹਿ ਕੇ ਗੱਲ ਕਰ ਲਿਓ।
ਹਾਂ ਹਾਂ ਹਾਂ, ਵੀ ਇਕੱਲੇ ਆ ਜਿਓ। ਹਾਂਜੀ। ਠੀਕ ਹੈ।
ਹਾਂਜੀ।
ਅੱਛਾ, ਉੱਦਣ ਫਿਰ ਤੁਸੀਂ ਦਸ ਹਜ਼ਾਰ ਰੁਪਈਆ ਦੇਤਾ ਉਹਨੂੰ?
ਹਾਂਜੀ ਹਾਂਜੀ।
ਕ- ਕਿੰਨੇ ਮਹੀਨੇ ਹੋ ਗਏ ਇਹ ਗੱਲ ਨੂੰ?
ਇਹ ਗੱਲ ਨੂੰ ਬਾਬਾ ਜੀ ਪੰਜ ਮਹੀਨੇ ਹੋ ਗਏ, ਛੇ।
ਓਕੇ, ਪੰਜ ਛੇ ਮਹੀਨੇ ਹੋ ਗਏ। ਉਦੋਂ ਬਾਅਦ ਤੁਸੀਂ
ਹਾਂਜੀ, ਫਿਰ ਅਸੀਂ ਪੰਜ ਚੌਂਕੀਆਂ ਵੀ ਭਰੀਆਂ ਵਾ ਬਾਬਾ ਜੀ, ਹਰ ਵੀਰਵਾਰ ਜਾਂਦੇ ਵੀ ਰਹੇ ਆ ਕੁੜੀ ਨੂੰ ਲੈ ਕੇ।
ਇਹ ਇਹ ਤੁਸੀਂ ਫਿਰ ਪਹਿਲੀ ਦੂਜੀ ਚੌਂਕੀ ਤੇ ਹੀ ਪੈਸੇ ਦਿੱਤੇ ਸੀ?
ਨਹੀਂ ਜੀ, ਤੀਜੀ ਤੇ ਦਿੱਤੇ ਸੀਗੇ।
ਅੱਛਾ, ਤੀਜੀ ਤੇ ਦਸ ਹਜ਼ਾਰ ਨਗਦ ਦੇ ਕੇ ਆਏ ਸੀ?
ਹਾਂਜੀ ਹਾਂਜੀ, ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸਾਡੇ ਕੋਲ ਹੈ ਨੀ ਕਿ ਵੀ ਅਸੀਂ ਥੋੜੇ ਥੋੜੇ ਕਰਕੇ ਦੇ ਦਾਂਗੇ, ਵੀ ਤੁਸੀਂ ਸਾਡੀ ਬੱਚੀ ਨੂੰ ਤੋਰ ਦਿਓ, ਵੀ ਬੱਚੀ ਨੂੰ ਤੋਰਨ ਲੱਗੇ ਤੁਸੀਂ ਦਸ ਦਾ ਵੀ ਪੰਦਰਾਂ ਲੈ ਲਓ। ਹੁਣ ਤੁਹਾਨੂੰ ਵੀ ਪਤਾ ਹੀ ਆ ਬਾਬਾ ਜੀ ਵੀ ਬ- ਕੁੜੀਆਂ ਬਾਰੇ ਮਾਂ ਪਿਓ ਸੋਚਦਾ ਹੀ ਆ ਵੀ ਚੱਲ ਸਾਡਾ ਬੱਚਾ ਤੁਰਨ ਲੱਗ ਜੂਗਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਵੀ ਤੇਰਾਂ ਸਾਲਾਂ ਦੀ ਹੁਣ ਹੋ ਗਈ ਆ ਬਾਬਾ ਜੀ, ਸਾਨੂੰ ਐ ਸੀ ਆਪਦਾ ਪੈਰਾਂ ਸਿਰ ਖੜੀ ਹੋ ਜੂਗੀ, ਵੀ ਚੱਲ ਜਿਵੇਂ ਉਹ ਦਿਖਾਉਂਦੇ ਪਏ ਸੀ ਐਡਾ, ਹੁਣ ਆਪਾਂ ਤਾਂ ਮਗਰ ਲੱਗਣਾ ਹੀ ਸੀਗਾ, ਸਾਨੂੰ ਇੰਨਾ ਪਤਾ ਨਹੀਂ ਸੀਗਾ, ਜਿਵੇਂ ਕਿਸੇ ਨੇ ਕਹਿਤਾ ਅਸੀਂ ਮਗਰ ਲੱਗ ਗਏ।
ਜੀ।
ਹਾਂਜੀ, ਤੇ ਹੁਣ ਬੱਚੀ ਸਾਡੀ ਤੁਰਦੀ ਵੀ ਨਹੀਂ, ਹਜੇ ਤੱਕ ਵੀ ਨਹੀਂ ਤੁਰਦੀ ਹੈਗੀ ਗੀ। ਚਾਹੇ ਤੁਸੀਂ ਖੁਦ ਵੇਖ ਲਓ, ਚਾਹੇ ਤੁਸੀਂ ਜਿਵੇਂ ਮਰਜ਼ੀ ਵੇਖ ਲਓ, ਆ ਕੇ ਸਾਡਾ ਐਡਰੈਸ ਲੈ ਲਿਓ ਭਾਵੇਂ।
ਅੱਛਾ। ਠੀਕ ਹੈ, ਠੀਕ ਹੈ ਜੀ।
ਹਾਂਜੀ, ਅਸੀਂ ਤੁਹਾਨੂੰ ਤਾਂ ਫੋਨ ਲਾਇਆ, ਤੁਸੀਂ ਐਡ ਦਿੱਤੀ ਸੀ ਨਾ ਵੀ ਉਹ ਕਹਿੰਦੇ ਸੀ ਵੀ ਅਸੀਂ ਲੰਗੜਿਆਂ ਨੂੰ ਤੋਰਦੇ ਅੰਨਿਆਂ ਨੂੰ ਦਿਖਣ ਲੱਗਦਾ। ਮੈਂ ਕਿਹਾ ਵੀ ਆਪਾਂ ਬਾਬਾ ਜੀ ਨਾਲ ਗੱਲ ਕਰਦੇ ਵੀ ਸਾਡੀ ਬੱਚੀ ਤਾਂ ਤੁਰੀ ਨੀ, ਇਹਨੂੰ ਕੋਈ ਪੋਲੀਆ ਵੀ ਹੈ ਨਹੀਂ ਸੀ, ਕੋਈ ਬਿਮਾਰੀ ਵੀ ਹੈ ਨਹੀਂ ਸੀ, ਪਤਾ ਨਹੀਂ ਰੱਬ ਕੰਨੀਓ ਕਾਹਤੋਂ ਇਹ ਪਹਿਲਾਂ ਵਧੀਆ ਸੀ, ਪੰਜ ਸਾਲ ਬਾਬਾ ਵਧੀਆ ਰਹੀ ਆ, ਤੇ ਇਹ ਤੋਂ ਬਾਅਦ ਵਿੱਚ ਇਹ ਹੌਲੀ ਹੌਲੀ ਡਿੱਗਣ ਲੱਗ ਗਈ, ਫਿਰ ਤੁਰਨਾ ਬੰਦ, ਹੁਣ ਜਮਾਂ ਨਹੀਂ ਤੁਰਦੀ ਹੈਗੀ ਜੀ।
ਅੱਛਾ। Okay okay.
ਹਾਂਜੀ, ਆਪਾਂ ਨੂੰ ਹੁੰਦਾ ਹੀ ਆ ਵੀ ਚੱਲ ਆਪਾਂ ਇਲਾਜ ਕਰਾ ਲਈਏ।
ਅੱਛਾ, ਕੋਈ ਗੱਲ ਨਹੀਂ। ਫਿਰ ਤੁਸੀਂ ਕਿਹਾ ਨਹੀਂ, ਉਦੋਂ ਬਾਅਦ ਮੁੜ ਕੇ ਗਏ ਨਹੀਂ ਫਿਰ ਤੁਸੀਂ?
ਬਾਬਾ ਜੀ ਨਹੀਂ, ਅਸੀਂ ਕਿਹਾ ਸੀਗਾ ਫੋਨ ਤੇ ਗੱਲ ਕਹਿੰਦਾ ਸੀ ਵੀ ਭਾਈ ਤੁਰਦੀ ਨਹੀਂ ਹੈਗੀ ਗੀ। ਉਹ ਕਹਿੰਦੇ ਵੀ ਜੇ ਤੁਰਦੀ ਨਹੀਂ ਹੈਗੀ ਤੇ ਫਿਰ ਇੱਥੇ ਲੈ ਕੇ ਆਓ। ਹੁਣ ਲੈ ਕੇ ਕਿੰਨਾ ਕੁ ਜਾਈਏ ਬਾਬਾ ਜੀ, ਉਹ ਦੂਜੀ ਬਾਂਹ ਨਹੀਂ ਰਹੀ, ਕੁੜੀ ਚੱਕਣੀ ਕਰਨੀ ਸਾਨੂੰ ਔਖੀ ਬਹੁਤ ਸੀਗੀ, ਕਿਉਂਕਿ ਇੰਨੇ ਇਕੱਠ ਦੇ ਵਿੱਚ ਧੱਕੇ ਮਾਰਦੇ ਸੀਗੇ, ਡਿੱਗਦੇ ਫਿਰਦੇ ਸੀ, ਨਹੀਂ ਵੀ ਲੰਘਿਆ ਜਾਂਦਾ ਸੀਗਾ।
ਹੂੰ, ਅੱਛਾ।
ਹਾਂਜੀ, ਫੇਰ ਨਹੀਂ ਗਏ ਅਸੀਂ।
ਤੇ ਮੁੜ ਕੇ ਤੁਸੀਂ ਗਏ? ਅੱਛਾ ਅੱਛਾ, ਠੀਕ ਹੈ ਭਾਈ, ਕੋਈ ਗੱਲ ਨਹੀਂ। ਆਪਣਾ ਨਾ ਸੱਤ ਤਰੀਕ ਨੂੰ ਇਕੱਠ ਰੱਖਿਆ ਉੱਥੇ।
ਹਾਂਜੀ।
ਉੱਥੇ ਅਸੀਂ ਤੁਹਾਡੇ ਵਾਲੀ ਗੱਲ ਇਹ ਰੱਖਾਂਗੇ ਉੱਥੇ।
ਠੀਕ ਹੈ ਜੀ।
ਤੇ ਜ਼ਰੂਰ ਉੱਥੇ ਰੱਖਾਂਗੇ ਵੀ ਭਾਈ ਜਿਹੜੇ ਪੈਸੇ ਲਏ ਨੇ ਤੂੰ ਮੋੜ। ਉਹ ਤਾਂ ਨਸ਼ੇੜੀ ਹੈ ਜੀ, ਨਸ਼ੇੜੀ। ਉਹ ਨਾਲੇ ਨਾਲੇ ਮੁੰਡਾ ਉਹ ਜੋ ਮਹੰਤ ਦਾ ਬਣਿਆ ਹੋਇਆ ਉਹ।
ਹਾਂਜੀ। ਹਾਂਜੀ।